ਤੈਨੂੰ ਮੈਂ ਸਵਾਲ ਕਹਿੰਦੇ ਆ, ਉੱਪਰ ਜਾਣਾ ਹੈ ਪੌੜੀਆਂ ਤੇ।
ਸੋ ਆਪਾਂ ਪਹੁੰਚ ਗਏ ਆ ਜਿੱਥੇ ਅੱਜ ਦਾ ਗੱਤਕਾ ਮੁਕਾਬਲਾ। ਉਹ ਪਰੇ ਸਟੇਜ ਲੱਗੀ ਆ, ਤੁਹਾਨੂੰ ਦਿਖਾਉਂਦੇ ਉੱਧਰ ਜਾ ਕੇ। ਇੱਧਰ ਸਾਰੀ ਫੌਜ ਤਿਆਰ ਹੋਈ ਆ, ਕਮਰ ਕੱਸੇ ਲੱਗ ਰਹੇ ਨੇ ਇਹਨਾਂ ਦੇ। ਤੇ ਆਪਣੀ ਗੱਡੀ ਉਹ ਜਲਦੀ ਤਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਬਹੁਤ ਟਾਈਮ ਬਾਅਦ ਨਵਾਂ ਵਲੌਗ ਲੈ ਕੇ ਹਾਜ਼ਰ ਹਾਂ। ਸੋ ਅੱਜ ਆਪਾਂ ਆਏ ਆ ਭੱਟੀਆ ਖੰਨੇ ਵਿਖੇ ਗੱਤਕਾ ਮੁਕਾਬਲੇ ਤੇ। ਮਨਸੂਰ ਵਾਲੀ ਟੀਮ, ਆਪਣੀ ਨਵੀਂ ਟੀਮ, ਸਾਰੇ ਸਿੰਘ ਜ਼ਿਆਦਾਤਰ ਵੈਸੇ ਨਵੇਂ ਆ ਇਹ 'ਚ ਤਾਂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਚਲੋ ਕੋਈ ਨਾ, ਦੇਖਦੇ ਆ ਕੀ ਬਣਦਾ, ਮਹਾਰਾਜ ਕਿਰਪਾ ਕਰਨ। ਸੋ ਅੱਜ competition, ਕੱਲ੍ਹ ਨੂੰ ਆਪਾਂ ਇੱਥੋਂ ਜਾਣਾ ਸਿੱਧਾ ਦਿੱਲੀ। ਕੱਲ੍ਹ ਨੂੰ ਦਿੱਲੀ competition. ਆਪਾਂ ਦੋਵੇਂ ਦਿਨਾਂ ਦਾ ਇੱਕ ਹੀ ਬਲੌਗ ਬਣਾਉਣਾ। ਅੱਜ ਖੰਨੇ, ਕੱਲ੍ਹ ਨੂੰ ਦਿੱਲੀ। ਦੋਵੇਂ ਦਿਨ ਤੁਹਾਨੂੰ ਦਿਖਾਵਾਂਗੇ ਕੀ ਇਹ ਰੰਗ ਲਾਉਂਦੇ ਨੇ, ਕੀ ਖੱਟ ਕੇ ਜਾਂਦੇ ਨੇ। ਗੱਡੀ ਦਾ ਗੰਦ ਮਾਰਿਆ ਪਿਆ। ਨੇ ਡੇਰੇ ਲਾ ਲਏ ਥੱਲੇ।
ਆਪਣਾ ਲਾਇਸੈਂਸ ਬਣੂਗਾ, ਪਿਸਟਲ ਲਮਕਾ ਕੇ ਰੱਖਿਆ ਕਰੋ, ਉਹੀ ਵਧੀਆ ਵਾ।
competition ਪਤਾ ਨਹੀਂ ਕਦੋਂ ਸਟਾਰਟ ਹੋਊਗਾ। ਉਹ ਬਾਬਾ
ਹਾਂ, ਰਾਈਫਲ ਪਤਾ ਕਿ ਕਿੰਨੀ, ਮੈਂ ਇੱਕ ਤਾਂ ਜ਼ਿੰਮੇਵਾਰੀ ਕਿੰਨੀ ਹੁੰਦੀ ਹੈ ਰਾਈਫਲ ਦੀ।
ਪੂਰੀ ਸੈੱਟ ਆ, ਓਕੇ ਰਿਪੋਰਟ
ਫਿਰ ਲੋਕ ਲੱਗਿਆ ਹੁੰਦਾ ਵਾ, ਲੋਕ
ਰੱਖਾ। ਇੱਧਰ ਚਾਹ ਵਾਲੀ ਫੌਜ ਉਹ ਲੜ ਗਿਆ, ਇੱਧਰ ਚਾਹ ਹੀ ਚਾਹ ਲੱਗੇ ਪਿਆ ਲੈ।
ਗੇਮਾਂ ਖੇਡ ਰਹੇ ਬਾਬੇ ਇੱਧਰ।
ਇੱਧਰ ਬਾਬੇ ਗੇਮਾਂ ਤੇ
ਇੱਧਰ ਚਾਹ ਇੰਜੋਏ ਹੋ ਰਹੀ ਹੈ, ਬਹੁਤ ਸਵਾਦ ਹੈ ਚੂਰਨੀ।
ਚਾਏ ਬੋਲੇ ਉਧਰ ਬਾਣੇ ਤੇ ਡੋਲੀ ਚਾਹ ਉਹਨੇ। ਰਾਤ ਦੇ ਮਤਲਬ 6 ਤੋਂ ਉੱਤੇ ਹੋ ਗਿਆ ਟਾਈਮ, 6:30 ਦੁਨੀਆ ਦਾ ਪਹਿਲਾ ਮਹੱਲਾ ਜਿਹੜਾ ਆਹ ਟਾਈਮ ਸਟਾਰਟ ਹੋਇਆ ਵਾ। 6:30 ਵਜੇ ਮਹੱਲਾ ਸਟਾਰਟ ਹੋਇਆ। ਦੇਖ ਲਓ ਮੁਕਾਬਲਾ ਇਹ ਕਦੋਂ ਸਟਾਰਟ ਕਰਨਗਾ। ਸਾਡੀ ਫੌਜ ਭੱਜਦੀ ਹੋਈ ਹੈ। ਵੀਰੇ ਇੱਧਰ ਨੂੰ ਦਿਓ, ਉਹ ਸਾਰੇ ਭੱਜੇ ਭੱਜੇ ਆਉਂਦੇ। ਹਰਗੋਬਿੰਦ ਦੇ ਪਹਿਲਾ ਮਹੱਲਾ ਜਿਹੜਾ ਇੰਨੀ ਲੇਟ ਸਟਾਰਟ ਹੋਇਆ।
ਹੋਰ ਹੋਰ ਕੀ ਨਹੀਂ, ਰਹਿਣਾ ਸਮੇਲੇ ਮਹੱਲਾ ਕੱਢਦੇ ਪਏ।
7 ਵਜੇ, 7 ਵਜੇ ਮਹੱਲਾ ਕੱਢਣ ਲੱਗ ਗਏ। ਉਹ ਦੇਖੋ ਲੈ ਮੁਕਾਬਲਾ ਕਦੋਂ ਸਟਾਰਟ ਕਰਨਗੇ ਇਹ।
ਮੈਂ ਤਾਂ ਲੰਗੜਾ ਹੋ ਕੇ ਵੀ ਖੇਡੀ ਜਾਂਦਾ।
ਚੱਕੋ ਵੀ ਕਹਿੰਦੇ ਆਹ ਦੇਖੋ ਆਹ ਟਾਈਮ ਹੁਣ ਹਲੇ ਸਟੇਜ ਤੇ ਸਾਰੀ ਟੀਮ ਆਈ ਜਾਣੀ ਹੈ। ਹਨੇਰਾ ਹੋ ਗਿਆ।
ਦਿੱਤੀ ਨਹੀਂ ਕੋਈ
ਸਾਡਾ ਇੱਕ ਬੰਦਾ ਬਿਮਾਰ ਹੋ ਗਿਆ। ਕਿੱਥੇ ਆ ਉਹ ਬੰਦਾ ਬਿਮਾਰ? ਜਸ਼ਨ ਉਹ ਮਗਰ।
ਪਿੱਛੇ ਆ, ਪਿੱਛੇ।
ਤੇ ਕਹਿੰਦੇ ਡੈਮੋ ਆਪਣੀ ਲੱਗ ਗਈ ਸੀ, ਪਰ ਆਪਾਂ ਬਲੌਗ ਬਣਾਉਣਾ ਭੁੱਲ ਗਏ, ਕਿਉਂਕਿ ਅੱਜ ਇਹਨਾਂ ਨੇ ਡੈਮੋ 'ਚ ਇੰਨੇ ਫਾਉਲ ਕਰਾਏ, ਇੰਨੇ ਫਾਉਲ, ਇੰਨੇ ਫਾਉਲ, ਪੁੱਛੋ ਹੀ ਨਾ। ਬੈਠੇ ਸਾਰੇ ਬਹੁਤ ਫਾਉਲ ਕਰਾਏ ਅੱਜ ਇਹਨਾਂ ਨੇ ਡੈਮੋ 'ਚ। ਸਭ ਤੋਂ ਵੱਧ ਉਹਨੇ ਫਾਉਲ ਇਹਨੇ ਕਰਾਏ, ਸਾਰਿਆਂ ਨੇ ਕਰਾਏ, ਅਨਲਿਮਟਿਡ ਫਾਉਲ ਇਹਨਾਂ ਨੇ। ਸੋ ਅੱਜ ਪੋਜੀਸ਼ਨ ਤਾਂ ਆਪਣੀ ਬਣਨੀ ਨਹੀਂ। ਸੋ ਆਪਾਂ ਹੁਣ ਦਿੱਲੀ ਦੇਖਦੇ ਆਂ, ਦਿੱਲੀ ਦੇਖਦੇ ਆਂ ਕੀ ਰੰਗ ਲਾਉਂਦੇ ਆ ਇਹ, ਕੀ ਬਣਦਾ ਇਹਨਾਂ ਦਾ ਦਿੱਲੀ ਜਾ ਕੇ।
ਚੱਕ ਲੋ, ਰੱਖ ਲੋ, ਕਰਾ ਦਾਂਗੇ, ਤੁਸੀਂ ਦੇਖੀ ਤਾਂ ਚੱਲੋ।
ਹਾਂ, ਅੱਜ ਤਾਂ ਕੋਈ ਆਸ ਨਹੀਂ ਸਾਨੂੰ ਪੋਜੀਸ਼ਨ ਦੀ। ਆਰਾਮ ਨਾਲ ਬੈਠਾ, ਸਾਰੇ ਸੁੱਤੇ ਪਏ, ਅੱਧੇ ਗੱਡੀ 'ਚ ਅੱਧੇ ਆ ਫਿਰਦੇ ਆ। ਸੋ ਹੁਣ ਕੰਪਨੀ ਚੱਲਦੇ ਆ, 8ਵੀਂ ਖਨੀ 9ਵੀਂ ਡੈਮੋ ਆ, ਟਾਈਮ 12 ਦੇ ਕਰੀਬ ਹੋ ਗਏ ਨੇ। ਬਹੁਤ ਲੇਟ ਕਰ ਲਿਆ ਸੀ। ਦਿੱਲੀ ਵੀ ਜਾਣਾ, ਦਿੱਲੀ ਪਤਾ ਨਹੀਂ ਕਦੋਂ ਜਾਵਾਂਗੇ।
ਆਪਾਂ ਭੱਜ ਕੇ ਚਲੇ ਜਾਣਾ।
ਆਹੋ, ਭੱਜ ਗਈ। ਕੌਣ ਚੱਕਿਆ ਗਿਆ?
ਚਲਤਾ ਹੀ ਨਹੀਂ ਵੀਰੇ।
ਨਹੀਂ ਨਹੀਂ ਵੀਰੇ, ਉਹ ਵੀਰਾ ਆਰਾਮ ਨਾਲ ਮਸਤ ਵੀਰਾ ਗੇਮਾਂ ਖੇਡਣ ਲੱਗਿਆ ਹੋਇਆ।
ਵੀਰੇ ਉਹਨੇ ਦੋਹਰਾ ਬੋਲਣਾ ਵੀਰੇ, ਉਹਨੇ ਦੋਹਰਾ ਬੋਲਣਾ।
ਇੱਧਰ ਬੰਦ ਨੇ ਆਹ ਫੌਜ ਦਾ ਹਾਲ ਦੇਖ ਲਓ ਬਾਈ। 2 ਵਜੇ ਦੇ ਬੁਲਾਏ ਇਹਨਾਂ ਨੇ, 2 ਵਜੇ ਦੇ ਹਾਲ ਹੈ, ਇਹਨੂੰ ਕੋਈ ਸੁਰਤ ਹੀ ਨਹੀਂ। ਲੈ ਲੈ ਸਟੇਸ਼ਨ ਆਪਾਂ ਪਹੁੰਚ ਗਏ ਆ। ਬਾਬਾ ਜੀ ਹੁਣ ਸਾਡੇ ਨਾਲ ਦਿੱਲੀ ਜਾਣਗੇ।
ਅਕਾਲ
ਬਾਬਾ ਲਾ ਦੇ ਗੱਡੀ ਇੱਥੇ। ਸੋ ਜਦੋਂ ਆਪਾਂ ਲੁਧਿਆਣੇ ਸਟੇਸ਼ਨ ਤੇ ਪਹੁੰਚੇ, ਨਾਲ ਹੀ ਟ੍ਰੇਨ ਲੱਗੀ, ਨਾਲ ਹੀ ਮਿਲ ਗਈ ਫੌਜ, ਆਪਾਂ ਬਿਠਾ ਲਈ ਆ। ਭਈਆ ਦੀ ਰੈਸਟ ਪੇ ਆ। ਬਾਬਾ ਦੇਖ ਲੈ, ਇਹਦਾ ਜੰਗੀ ਫੌਜ ਹੀ ਆ।
ਅਕਾਲ।
ਬਾਕੀ ਵੀ ਦਿਖਾਉਂਦੇ ਆ ਫਿਰ। ਆ ਬਾਬਾ ਸਾਹਿਬ ਹੈ ਓਏ ਕੋ ਬਾਈ, ਸੋ ਆਪਾਂ ਅੰਬਾਲੇ ਪਹੁੰਚ ਗਏ ਆ। ਟਾਈਮ ਹੋ ਗਿਆ ਵਾ 4:22। ਅੰਬਾਲੇ ਪਹੁੰਚ ਗਏ ਆ। ਅੰਬਾਲੇ ਉੱਤਰ ਕੇ ਹੁਣ ਇਹਨਾਂ ਨੇ ਖਾਣ ਪੀਣ ਵਾਲੀ ਚੀਜ਼ਾਂ ਲਈਆਂ ਨੇ। ਲੈ ਹੋ ਜਾ ਹੋ ਜਾ ਅੰਦਰ ਨੂੰ। ਮੈਂ ਪੜੈਰ ਪਾਣੀ। ਇਹ ਆਪਣੀ ਟ੍ਰੇਨ ਆ, ਸਭ ਤੋਂ ਮੂਹਰੇ ਹੀ ਬੈਠੇ ਆਪਾਂ। ਦਿੱਲੀ ਪਹੁੰਚਣ ਵਾਲੇ ਆ ਆਪਾਂ।
ਯਾਰ ਭਾਈ, ਨੀਂਦਾਂ ਨੂੰਦਾਂ ਲਾ ਲੀਆਂ ਪੂਰੀਆਂ।
ਨੀਂਦ ਉਹਨੇ ਲਾਈ ਆ, ਨੀਂਦ ਉਹਨੇ ਤੇ ਆ ਬਾਕੀ ਆ ਫੌਜ ਨੇ ਜਮਾ ਨਹੀਂ ਲਾਈ।
ਆ ਦੇ। ਆ ਦਮਾਲਾ ਦੇਖੋ, ਇਹ ਚੱਕਾ ਜਿਵੇਂ ਮੈਲ ਕੱਢਣ ਵਾਲੇ ਹੁੰਦੇ ਆ।
ਆ ਦੇ ਇੱਧਰ ਦੇਖੋ, ਇੱਥੋਂ ਪਤਾ ਲੱਗਦਾ ਵੀ ਨੀਂਦ ਕਿਹਨੇ ਲਾਈ ਆ, ਕਿਹਨੇ ਲਾਈ ਆ, ਤੇ ਜਿਨ੍ਹਾਂ ਨੇ ਨਹੀਂ ਲਾਈ ਆਹ ਦੇਖੋ।
ਤਿਆਰ ਬਰ ਤਿਆਰ।
ਉਹ ਸਿੰਘ ਕੇਸ ਕੀ ਦਮਾਲੇ ਤਾਂ ਹੀ ਲਏ ਸੀ ਸੁੱਤੇ ਪਏ ਦੇ। ਆਹ ਫੌਜ।
ਕਾ ਚੂਹੀ ਕੱਢੀ ਜਾਂਦਾ ਬੈਠੀ ਕਰਦਾ।
ਸੋ ਬਾਈ, ਸੋ ਫਾਈਨਲੀ ਰਾਤੋਂ ਰਾਤ ਦੇ ਸਫ਼ਰ ਕਰਕੇ ਆਪਾਂ ਦਿੱਲੀ ਪਹੁੰਚ ਚੁੱਕੇ ਆ। ਰਸ਼ ਦੇਖੋ ਦਿੱਲੀ, ਇਹਨਾਂ ਦੀਆਂ ਸ਼ਕਲਾਂ ਦੇਖੋ, ਰੰਗ ਉੱਡੇ ਪਏ ਆ ਇਹਨਾਂ ਦੇ। ਚਲੋ ਫਿਰ ਬੰਦੇ ਪੂਰੇ ਆ। ਕੀ ਹੋ ਗਿਆ ਪੈਰ ਵਿੱਚ ਤੇ? ਚੱਕੋ ਬਾਈ, ਸੋ ਗੱਡੀ ਬੁੱਕ ਹੋ ਗਈ ਆ। ਕਿੰਨਾ ਕੁ ਟਾਈਮ ਚੱਕ ਦਿੱਲੀ ਦੇਖ ਲਓ ਬਾਈ, ਦਿੱਲੀ ਵੈਨ ਦੇਖ ਲਓ ਤੁਸੀਂ, ਸਾਨੂੰ ਛੱਡ ਕੇ ਇੱਕ ਉਹ ਜਾਂਦੀ ਆ ਮੂਹਰੇ ਆਪਣੀ ਵੈਨ, ਇੱਕ ਆਹ ਵੈਨ ਆ ਆਪਣੀ ਦਿੱਲੀ। ਇਹ ਹੈ ਦਿੱਲੀ ਗੁਰਦੁਆਰਾ ਬੰਗਲਾ ਸਾਹਿਬ, ਜੋ ਕਿ ਦਿੱਲੀ ਵਿੱਚ ਸਥਿਤ ਹੈ।
ਵਿਊ ਹੀ ਨਹੀਂ ਆਇਆ ਵੀਰੇ ਰਹਿਣ ਦੇ।
ਇਹ ਆ ਆਪਣਾ ਰੂਮ ਜਿੱਥੇ ਅੱਜ ਆਪਾਂ ਰਹਿਣਾ ਹੈ ਦਿਨ ਦਿਨ। ਇਹ ਇੱਕ ਰੂਮ ਆ, ਇੱਕ ਰੂਮ ਆਪਾਂ ਨੂੰ ਉੱਧਰ ਮਿਲਿਆ, ਦੂਜਾ ਰੂਮ ਵੀ ਦਿਖਾਉਂਦੇ ਆਪਣਾ। ਲਓ ਜੀ, ਇਹ ਰਹਾ ਹਮਾਰਾ ਦੂਸਰਾ ਰੂਮ। ਓ ਬਾਬਾ, ਇਹ ਹੈ ਹਮਾਰਾ ਦੂਸਰਾ ਰੂਮ। ਹਮਾਰੇ ਪਾਸ ਦੋ ਰੂਮ ਹੈ ਬਈ। ਸੋ ਅੱਜ ਦੂਜਾ ਦਿਨ ਆਪਾਂ ਤਿਆਰ ਬਰ ਤਿਆਰ ਹੋ ਕੇ ਕੰਪੀਟੀਸ਼ਨ ਵਾਲੀ ਜਗ੍ਹਾ ਤੇ ਚੱਲੇ ਆ। ਇੱਥੇ ਆਪਾਂ ਰੁਕੇ ਸੀ ਚਾਹ ਤੇ, ਆਪਾਂ ਨੂੰ ਗੱਡੀ ਹੁਣ ਲੈਣ ਆਈ ਆ ਜਿੱਥੇ ਕੰਪੀਟੀਸ਼ਨ ਹੋਣਾ, ਆਪਾਂ ਉੱਥੇ ਜਾਣਾ। ਚੱਕੋ ਵੀ, ਸਟੇਜ ਦੀ ਤਿਆਰੀ ਹੋਣ ਲੱਗੀ ਆ। ਸੋ ਦੇਖਦੇ ਆ ਕਦੋਂ ਕੰਪੀਟੀਸ਼ਨ ਸ਼ੁਰੂ ਹੁੰਦਾ। ਟਰੋਫੀ ਅੱਜ ਤਾਂ ਕਹਿੰਦੇ ਇੱਕ ਲੈ ਕੇ ਹੀ ਜਾਣੀ ਆ, ਦੇਖਦੇ ਆ ਕੀ ਬਣਦਾ ਬਾਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਡਿੱਠੇ ਤੱਕ ਕਾਲ ਵਲ ਕੇ ਖੜੀਆਂ ਲਾਵਾਂ, ਉਹ ਕਹਿੰਦੇ ਛੇਵੇਂ ਪਾਤਸ਼ਾਹ ਮੈਂ ਸੋ ਤੇਰੀ ਗਾਵਾਂ, ਉਹ ਜਿਹਨੇ ਢਾਇਆ ਤੇਰੇ ਤਖਤ ਨੂੰ ਮੈਂ ਤੇ ਸਜਾਵਾਂ, ਉਹ ਮਾਂ ਸੋਨਾ ਨੋ ਮੈਂ ਕੁੱਤੇ ਨੂੰ ਪਾਵਾਂ, ਉਹ ਮੈਂ ਧੜ ਧੜ ਮਾਰਾਂ ਗੋਲੀਆਂ ਜੰਪੁਰੀ ਬਚਾਵਾਂ, ਉਹ ਫਲ ਬਖਸ਼ੀ ਛੇਵੇਂ ਪਾਤਸ਼ਾਹ ਬਾਜੀ ਮੋੜ ਚੜਾਵਾਂ, ਜਿੱਦਾਂ ਲੱਗ ਜਾਵੇ ਫਤਿਹ ਪਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਵਾਹ ਮੇਰੇ ਸਤਿਗੁਰਾਂ ਵਾਹ, ਓਏ ਧੰਨ ਹੋ ਤੁਸੀਂ ਤੇ ਧੰਨ ਤੁਹਾਡਾ ਸਿੱਖ।
ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਕਹਾਣੀ ਸਰਸੋਤਰ ਸ੍ਰੀ ਭਗਉਤੀ ਜੀ ਕਾ।
ਬਾਬਾ ਸਾਹਿਬ ਸਿੰਘ ਜੀ ਬੇਦੀ, ਗੱਤਕਾ ਅਖਾੜਾ ਪਿੰਡ ਮਨਸੂਰਾਂ ਦੀ ਟੀਮ, ਜਥੇਦਾਰ ਗੁਰਪ੍ਰੀਤ ਸਿੰਘ, ਉਹਨਾਂ ਦੀ ਕਮਾਂਡ 'ਚ ਖੇਡੀ ਹੈ। ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਚੜ੍ਹਦੀ ਕਲਾ ਵਾਲਾ ਪ੍ਰਦਰਸ਼ਨ, ਸਾਰੇ ਬੱਚੇ।
ਸੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਦਿੱਲੀ ਜਿੱਤ ਲਈ ਸਿੰਘਾਂ ਨੇ। ਅਰਦਾਸ ਹੋਣ ਲੱਗ। ਗੁਰੂ ਮਹਾਰਾਜ ਜੀ ਦੀ ਕਿਰਪਾ ਨਾਲ ਦਿੱਲੀ ਵਿਖੇ ਹੋਏ ਗੱਤਕਾ ਮੁਕਾਬਲੇ ਵਿੱਚੋਂ ਸੋ ਆਪਾਂ ਥਰਡ ਪੋਜੀਸ਼ਨ ਹਾਸਲ ਕਰ ਲਈ ਆ।
ਨਾ ਇਹਨਾਂ। ਅਕਾਲ।
ਸਾਰੀ ਫੌਜ ਨਵੀਂ ਸੀ, ਪਰ ਮਹਾਰਾਜ ਨੇ ਕੀਤੀ ਕਿਰਪਾ। ਮੈਂ ਦੱਸਦਾ ਹੁਣ ਕਿਹਨੇ ਕੀ ਕੀ ਕੀਤਾ। ਇਹ ਮਹਾਰਾਜ ਨੇ ਕਿਰਪਾਨ ਦੇ ਕਿਲੇ 'ਚ ਕੀ ਚੱਕਿਆ ਸੀ? ਢਾਲ। ਆ ਬਾਬਾ ਮਰੱਟੀ ਸਿਖਾਉਣੀ ਆ ਪਹਿਲਾਂ ਤੈਨੂੰ ਜਾ ਕੇ।
ਕਿਰਪਾਨਾਂ ਦੇ ਕਿਲੇ
ਇਹਨੂੰ ਦੱਸਣਾ ਮਰੱਟੀ ਕਿਵੇਂ ਘੁਮਾਈ ਦੀ ਆ। ਬਾਬਾ ਬਾਂਹ ਛੱਡ ਦੇ, ਹੁਣ ਹੋ ਗਿਆ, ਨਿਬੜ ਗਿਆ, ਨਿਬੜ ਗਿਆ ਹੁਣ ਸਾਰਾ ਕੁਝ।
ਉਧਰ ਸੋਹਣਾ ਲੱਗਦਾ ਮੈਂ।
ਹੋਰ ਕੀ ਕੀਤਾ ਜੀ?
ਜਿਹੜਾ ਹੈ ਹੀ ਨਹੀਂ ਸੀ, ਉਹ ਜਿਹੜਾ ਹੈ ਹੀ ਨਹੀਂ ਸੀ।
ਉਹ ਕਿੱਥੇ ਆ? ਉਹ ਤੁਹਾਨੂੰ ਪਤਾ ਇੱਕ ਬੰਦਾ ਰਹਿ ਗਿਆ। ਆ ਬੰਦਾ ਪੈਂਤਰੇ 'ਚ ਡਿੱਗਿਆ ਸੀ।
ਆ ਛੱਡ ਦੇ ਬਾਬਾ, ਤੂੰ ਮੂੰਹ ਨਾਲ ਲੁਕਾ।
ਮੈਂ ਬਾਅਦ ਚੋਂ ਦੇਖਿਆ, ਪੁੱਤ ਤੂੰ ਬਚ ਗਿਆ। ਚਲੋ ਦੇਖਦੇ ਹਾਂ ਹੁਣ ਕੀ ਬਣਦਾ। ਹੁਣ ਆਪਾਂ ਜਾਵਾਂਗੇ ਵਾਪਸੀ ਘਰਾਂ ਨੂੰ। ਸੋ ਵਾਪਸੀ ਹੋ ਚੱਲੀ ਆ ਘਰਾਂ ਨੂੰ। ਆਪਾਂ ਚੱਲੇ ਆਪਣੇ ਆਪਣੇ ਘਰਾਂ 'ਚ। ਦਿੱਲੀ ਕਾ ਸਟੇਸ਼ਨ, ਦਿੱਲੀ ਕਾ ਸਟੇਸ਼ਨ। ਉਹ ਖਿੱਚਣਾ ਪਾ ਬਾਬਾ। ਉੱਠੋ ਉੱਠੋ ਜੋਧਿਓ।
ਜੋਧਾ ਨਹੀਂ, ਇਹਦਾ ਜੋਧੀ ਲੱਗਦੀ ਆ।
ਓਏ।
ਤੋ ਬਾਈ ਰਾਤ ਦੇ 2 ਵਜੇ ਦੇ ਤੁਰੇ ਹੋਏ, 8:45 ਤੇ ਆਪਾਂ ਹਲੇ ਪਹੁੰਚੇ ਆ ਅੰਬਾਲੇ। ਅੰਬਾਲੇ ਹੁਣ ਫੇਰ ਸਟੇਸ਼ਨ ਤੇ ਖੜੇ ਆ, ਸਾਰਿਆਂ ਦੇ ਬੁਰੇ ਹਾਲ। ਹੁਣ ਇੱਥੋਂ ਹੁਣ ਆਪਾਂ ਜਾਣਾ ਲੁਧਿਆਣੇ ਨੂੰ। ਉਧਰ
ਐ ਸੀ ਯਾਰ।
ਇਹਨੂੰ ਖਾਣ ਦੀ ਲੱਗੀ ਰਹਿੰਦੀ ਆ। ਸਾਰੀ ਟ੍ਰੇਨ ਜਰਨਲ, ਇਹ 'ਚ ਹੁਣ ਆਪਾਂ ਬੈਠੇ ਆ, ਸਾਰੀ ਟ੍ਰੇਨ ਜਨਰਲ ਹੈ। ਆ ਲੈ ਆ ਇਸ ਕੰਮ ਲਈ ਦਿੱਤੀ ਇਹਨਾਂ ਨੇ ਟਰੋਫੀ ਬੋਤਲ ਰੱਖਣ।
ਆ ਖੁਸ਼ ਫੌਜ।
ਫਾਈਨਲੀ ਲੁਧਿਆਣੇ ਪਹੁੰਚ ਚੁੱਕੇ ਹਾਂ। लुधियाने का स्टेटस दिखा देते हैं आपको। तो फाइनली।